ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮਰਾਸੀਆਂ ਦੀ ਸਰਕਾਰ। ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਪੰਜਾਬ ਸਰਕਾਰ।
ਸੁਜਾਨਪੁਰ ਤੋਂ ਜਗਿਆਲ ਨੂੰ ਜੋੜਨ ਵਾਲੀ ਰੋਡ ਪਿਛਲੇ ਲੰਮੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਹੋਣ ਕਾਰਨ ਲੋਕਾਂ ਨੇ ਕੀਤਾ ਰੋਸ ਪ੍ਰਦਰਸ਼ਨ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਲੋਕਾਂ, ਲੀਡਰਾਂ ਅਤੇ ਧਾਰਮਿਕ ਸੰਸਥਾ ਦੁਆਰਾ ਦੱਸਿਆ ਗਿਆ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਾਨੂੰ ਨਰਕ ਦੀ ਜ਼ਿੰਦਗੀ ਜੀਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਕਿਉਂਕਿ ਸੜਕ ਦੇ ਹਾਲਤ ਇੰਨੇ ਖਸਤਾ ਹੋ ਚੁੱਕੇ ਹਨ ਕਿ ਪ੍ਰਸ਼ਾਸਨ ਨੂੰ ਦਿਖਾਈ ਨਹੀਂ ਦਿੰਦਾ। ਉਹਨਾਂ ਕਿਹਾ ਹੈ ਕਿ ਮੰਡੀ ਬੋਰਡ ਵੱਲੋਂ ਵਾਰ-ਵਾਰ ਇੱਕੋ ਗੱਲ ਕਹੀ ਜਾਂਦੀ ਹੈ ਕਿ ਸੜਕ ਪਾਸ ਹੋ ਗਈ ਹੈ, ਪਰ ਪਿਛਲੇ ਲੰਮੇ ਸਮੇਂ ਤੋਂ ਲੋਲੀਪੌਪ ਦੇ ਨਾਂ ਤੋਂ ਇਲਾਵਾ ਕੁਝ ਵੀ ਨਹੀਂ ਦਿੱਤਾ ਗਿਆ, ਜਿਸ ਦੇ ਚਲਦਿਆਂ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ, ਜਿਸ ਦੇ ਚਲਦਿਆਂ ਉਹਨਾਂ ਕਿਹਾ ਹੈ ਕਿ ਜਲਦ ਹੀ ਸੜਕ ਦਾ ਨਿਰਮਾਣ ਨਹੀਂ ਕਰਵਾਇਆ ਗਿਆ ਤਾਂ ਇਹ ਸੰਘਰਸ਼ ਲੰਬਾ ਜਾਏਗਾ ਅਤੇ ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਉਹਨਾਂ ਕਿਹਾ ਕਿ ਕੁਝ ਦਿਨ ਦਾ ਟਾਈਮ ਦਿੱਤਾ ਗਿਆ ਹੈ, ਇਸ ਤੋਂ ਬਾਅਦ ਸੁਜਾਨਪੁਰ ਦੇ ਵਿੱਚ ਨੈਸ਼ਨਲ ਹਾਈਵੇ ਜਾਮ ਕਰਕੇ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇਗਾ। ਹੋਰ ਕੀ ਕਿਹਾ ਗਿਆ ਲੋਕਾਂ ਦੁਆਰਾ, ਆਓ ਦੇਖਦੇ ਹਾਂ ਪੂਰੀ report.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਦੇਖੋ ਜੀ, ਸਭ ਤੋਂ ਪਹਿਲਾਂ ਜਿੱਥੇ ਅੱਜ ਖੜੇ ਆ, ਮੇਰਾ ਪਿੰਡ ਹੈ। ਮੈਂ ਇੱਥੋਂ ਦਾ ਪੈਂਤੀ ਸਾਲ ਤੋਂ ਆਪਣੇ ਪਿੰਡ ਦੀ ਰਹਿਨੁਮਾਈ ਕਰ ਰਿਹਾ, ਕਾਂਗਰਸ ਪਾਰਟੀ ਨੂੰ ਬਿਲੋਂਗ ਕਰਨਾ। ਮੈਂ ਇੱਥੇ ਇਹ ਜਿਹੜਾ ਰੋਡ ਬਣਿਆ ਸੀ, ਅੱਜ ਤੋਂ ਵੀਹ ਸਾਲ ਪਹਿਲਾਂ ਇਹ ਰੋਡ ਜਿਹੜਾ ਬਣਿਆ ਸੀਗਾ, ਵੀਹ ਸਾਲ ਦੀ ਸਰਕਾਰ ਨੂੰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਕਿ ਜਿਹੜਾ ਕਿ ਸਾਡਾ ਇਹ ਰੋਡ ਬਣਾਉਣ। ਅੱਜ ਤੋਂ ਦਸ ਸਾਲ ਦਸ ਸਾਲ ਅਕਾਲੀ ਭਾਜਪਾ ਸਰਕਾਰ ਰਹੀ, ਉਹਨਾਂ ਰੋਡ ਨਹੀਂ ਬਣਾਇਆ। ਮੈਂ ਖੁਦ ਕਾਂਗਰਸੀ ਹਾਂ, ਪੰਜ ਵਾ- ਵਾ- ਪੰਜ ਸਾਲ ਕਾਂਗਰਸ ਸਰਕਾਰ ਰਹੀ, ਸਾਡਾ ਰੋਡ ਨਹੀਂ ਬਣਿਆ ਸੁਜਾਨਪੁਰ ਤੋਂ ਲੈ ਕੇ ਸ਼ਾਹਪੁਰ ਗੰਡੀ ਤੱਕ। ਹੁਣ ਚਾਰ ਸਾਲ ਆਪ ਸਰਕਾਰ ਬਣਿਆ ਹੋ ਗਏ ਨੇ। ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਪਾਰਟੀਆਂ ਦੇ ਬੰਦੇ, ਉਹ ਸਾਰੇ ਨੁਮਾਇੰਦੇ ਜਿੰਨੇ ਵੀ ਨੇ, ਉਹ ਡੀਸੀ ਸਾਹਿਬ ਨੂੰ ਕਈ ਵਾਰ ਜਾ ਕੇ ਮੈਮੋਰੰਡਮ ਦੇ ਕੇ ਆਏ ਕਿ ਇਹ ਜਿਹੜੀ ਸੜਕ ਹੈ, ਇਹਦਾ ਕੁਛ ਹੱਲ ਕਰੋ। ਇਹਨਾਂ ਨੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਅਖਬਾਰਾਂ 'ਚ ਖਬਰਾਂ ਲਵਾਤੀਆਂ ਵੀ ਇਹ ਜਿਹੜੀ ਹੈ ਇਕੱਤੀ ਮਾਰਚ ਤੋਂ ਪਹਿਲਾਂ ਜਿਹੜੀ ਸੜਕ ਹੈ, ਇਹ ਬਣਾ ਦਿੱਤੀ ਜਾਏਗੀ। ਲੇਕਿਨ ਸੜਕ ਕੀ ਬਣਾਉਣੀ ਹੈ, ਕਿਸੇ ਨੁਮਾਇੰਦੇ ਨੇ ਆ ਕੇ ਕੋਈ ਖੱਡਾ ਪੂਰਨ ਦੀ ਕੋਸ਼ਿਸ਼ ਨਹੀਂ ਕੀਤੀ ਕਦੀ। ਮੇਰਾ ਇੱਥੋਂ ਦੋ ਕਿਲੋਮੀਟਰ ਤੇ ਘਰ ਹੈ। ਅਸੀਂ ਜਦੋਂ ਘਰੋਂ ਆਪਣੀ ਗੱਡੀ ਮੈਂ ਕੱਢਣਾ, ਮੈਂ ਰੋਜ਼ ਸਵੇਰੇ ਦੋ ਘੰਟੇ ਗੱਡੀ ਲੈ ਕੇ ਕੱਢਣਾ ਤੇ ਚੌਂਕ ਤੱਕ ਆਂਦੇ ਆ ਦੋ ਕਿਲੋ ਮੈਨੂੰ ਅੱਧਾ ਘੰਟਾ ਲੱਗ ਜਾਂਦਾ। ਕੋਈ ਸਾਡੇ ਇਲਾਕੇ ਦੀ ਸੁਣਵਾਈ ਨਹੀਂ। ਇਹ ਜੋ ਜੱਗਾ ਜੀ ਨੇ ਕਿਹਾ ਜਾਂ ਸਾਰੀ ਜਿੰਨੀ ਪਬਲਿਕ ਆਈ ਆ, ਉਹ ਇਹ ਗੱਲ ਕਹਿ ਰਹੀ ਹੈ ਵੀ ਸਾਨੂੰ ਜਿਹੜੀ ਹੈ, ਹੋ ਸਕਦਾ ਕਿ ਵੋਟਾਂ ਦਾ ਬਾਈਕਾਟ ਵੀ ਕਰਨਾ ਪਵੇ ਜੇ ਅੱਜ ਇਹ ਸੜਕ ਸਾਡੀ ਨਹੀਂ ਬਣਦੀ। ਸਾਡਾ ਅਗਲਾ ਸਟੈਪ ਇਹ ਨਹੀਂ ਕਿ ਅਸੀਂ ਇੱਥੇ ਅੱਜ ਧਰਨਾ ਲਾਇਆ ਤੇ ਚੁੱਪ ਆਂ।
ਅਸੀਂ ਬਿਲਕੁਲ ਚੁੱਪ ਨਹੀਂ ਰਹਿਣਾ। ਇਹਨਾਂ ਨੂੰ ਤੇ ਚਲੋ ਇਹ ਅੱਜ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਆ, ਛੋਟਾ ਜਿਹਾ ਇਲਾਕਾ ਹੈ, ਇਧਰੋਂ ਕੋਈ ਦਸ ਗੱਡੀਆਂ ਇੱਧਰ ਖੜੀਆਂ ਜਾਂ ਦਸ ਉੱਧਰ। ਇਹਨਾਂ ਦੇ ਕੰਨ ਦੀ ਜੂੰ ਜਿਹੜੀ ਆ ਮਹਿਕਮੇ ਦੀ ਤਾਂ ਸਰਕਣੀ ਆ, ਮੰਡੀਕਰਨ ਬੋਰਡ ਦੀ ਜਿਹੜੀ ਇਹਨਾਂ ਦੇ ਸਿਰ ਤੇ ਕੁੰਭਕਰਨ ਨੀਂਦ ਸੁੱਤਿਆ ਹੋਇਆ ਨਾ, ਇਹ ਤਾਂ ਜਾਗਣਾ ਜਦੋਂ ਅਸੀਂ ਇੱਕ ਨੰਬਰ ਜਿਹੜਾ ਆ ਉਹ ਜਾਮ ਕਰਨਾ ਆ। ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਵਾਂਗੇ। ਜੇ ਸਾਡੀ ਗੱਲ ਨਹੀਂ ਸੁਣਦੀ ਸੁਣਦੇ ਤੇ ਅਸੀਂ ਧਰਨਾ ਉੱਥੇ ਮਾਰਾਂਗੇ। ਜੋ ਵੀ ਹੈਗੀ ਹੈ, ਸਰਕਾਰ ਨੂੰ ਅਸੀਂ ਆਪਣੇ ਚੇਤਾਵਨੀ ਦੇਣਾ ਚਾਹੁੰਦੇ ਹਾਂ। ਅੱਜ ਦੇ ਕੁਛ ਨਹੀਂ, ਇਹ ਛੋਟੇ ਜਿਹੇ ਲੋਕ ਨੇ। ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣ ਜਾ ਰਹੇ ਹਾਂ। ਇੱਥੇ ਵੀਹ ਪਿੰਡ ਇਹਨਾਂ ਦੇ ਲੱਗਦੇ ਨੇ, ਵੀਹ ਪਿੰਡਾਂ ਵਿੱਚ ਵੀਹ ਵੀਹ ਮੈਂਬਰੀ ਕਮੇਟੀ ਬਣਾਵਾਂਗੇ। ਸਾਰੇ ਇਲਾਕੇ ਨੂੰ ਜਾਗਰੂਕ ਕਰਕੇ ਬਹੁਤ ਵੱਡਾ ਜਿਹੜਾ ਧਰਨਾ ਆ, ਅਸੀਂ ਉਹ ਨੈਸ਼ਨਲ ਹਾਈਵੇ ਬੰਦ ਕਰਾਂਗੇ।
ਭਾਈ ਸਾਹਿਬ, ਪੋਜੀਸ਼ਨ ਇਹ ਹੈ ਕਿ ਸਾਡਾ ਜਿਹੜਾ ਇਹ ਧਰਨਾ ਨਾ ਅੱਜ ਲਾਣੇ ਪਿਆ ਸਾਨੂੰ ਬੜੀ ਮਜਬੂਰੀ 'ਚ। ਇੱਕੀ ਤੋਂ ਪਹਿਲੇ ਆਪਾਂ ਲਾਇਆ ਸੀ। ਕੋਈ ਸਰਕਾਰ ਦਾ ਨੁਮਾਇੰਦਾ ਕਿਸੇ ਨੂੰ ਵੀ ਆ ਕੇ ਸੰਪਰਕ ਨਹੀਂ ਕੀਤਾ, ਭਾਈ ਸਾਹਿਬ, ਤੁਹਾਡੀ ਸਮੱਸਿਆ ਕੀ ਹੈ, ਗੱਲ ਦੱਸੋ। ਅਸੀਂ ਜੇ ਗੱਲ ਕਰ ਰਹੇ ਹਾਂ, ਕੋਈ ਸਮੱਸਿਆ ਤਾਂ ਹੀ ਕਰ ਰਹੇ ਹਾਂ। ਇਹ ਬੜੀ ਦੇਰ ਦਾ ਰੋਡ ਖਰਾਬ ਆ। ਮੈਂ ਸਾਰੇ ਪ੍ਰੈਸ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਇੱਕ ਵਾਰ ਸੁਜਾਨਪੁਰ ਤੋਂ ਲਾ ਕੇ ਜਗਿਆਲ ਤੱਕ ਜਾਣ। ਇਹ ਭਾਈ ਸਾਹਿਬ ਆਏ ਦੇ ਸਾਡੇ ਐਸਡੀਓ ਸਾਹਿਬ, ਇਹ ਵੀ ਜਾਣ। ਜੇ ਕਹਿ ਦੇਣ ਵੀ ਰੋਡ ਵਧੀਆ ਆ, ਕੋਈ ਖੱਡਾ ਨਹੀਂ, ਇਹਨੂੰ ਪਹਿਲ ਦੇ ਆਧਾਰ ਤੇ ਨਹੀਂ ਬਣਾਉਣਾ ਚਾਹੀਦਾ, ਤੇ ਆਪਾਂ ਇਹਦੀ ਗੱਲ ਨਾਲ ਸਹਿਮਤ ਹਾਂ। ਇਹ ਜੋ ਲੈ ਕੇ ਆਏ ਅੱਜ ਸਾਡੇ ਕੋਲ, ਇਹਨਾਂ ਨੇ ਕੀ ਲੈ ਗਏ? ਜਿਹੜਾ ਇਹਨਾਂ ਨੇ ਆਪਣੀ ਐਸਟੀਮੇਟ ਭੇਜਿਆ ਚੰਡੀਗੜ੍ਹ, ਉਹ ਜਿੱਲੇ ਮੈਂ ਤੁਹਾਨੂੰ ਹੁਣ ਗੱਲ ਦੱਸਣਾ, ਜਿਹੜਾ ਚੰਡੀਗੜ੍ਹ ਐਸਟੀਮੇਟ ਗਿਆ ਨਾ, ਉਹਦੇ ਬਾਅਦ ਨਾਲ ਹੀ ਪੰਜਾਬ ਸਰਕਾਰ ਨੇ ਉਹ ਪੈਸੇ ਕਿੱਥੇ ਖਾ ਗਈ ਹੈ? ਇਸ ਰੋਡ ਦੇ ਪੈਸੇ ਸਾਨੂੰ ਪਤਾ ਲੱਗੇ ਕਿੱਥੇ ਗਏ ਨੇ। ਪੈਸੇ ਸੈਂਟਰ ਵੱਲੋਂ ਆ ਗਏ ਨੇ ਨਾ, ਪੰਜਾਬ ਸਰਕਾਰ ਦੀ ਨਾਕਾਮਯਾਬੀ ਹੈ, ਪੈਸੇ ਕਿੱਥੇ ਗਏ ਨੇ? ਅਸੀਂ ਬਸ ਅਫਸਰਾਂ ਕੋਲ ਇਹੀ ਪੁੱਛਣਾ ਚਾਹੁੰਦੇ ਆ, ਇਹਦੇ ਪੈਸੇ ਕਿੱਥੇ ਆ? ਕਿਆ ਇਹ ਲੋਕ ਨਹੀਂ ਇਹ ਹਿੰਦੁਸਤਾਨ ਦੇ ਵਸਿੰਦੇ ਨਹੀਂ? ਇਹ ਪੰਜਾਬ ਦੇ ਵਸਿੰਦੇ ਨਹੀਂ ਹੈ? ਜੇ ਇਹ ਪੰਜਾਬ ਦੇ ਵਸਿੰਦੇ ਆ ਤੇ ਇਹਨਾਂ ਨੂੰ ਰੋਡ ਕਿਉਂ ਨਹੀਂ? ਭਾਈ ਸਾਹਿਬ, ਤੁਹਾਨੂੰ ਦੱਸ ਨਹੀਂ ਸਕਦੀ, ਏਡੀ ਏਡੀਆਂ ਟ੍ਰੈਜਡੀਆਂ ਹੁੰਦੀਆਂ ਇੱਥੇ। ਇਸ ਰੋਡ ਤੇ ਡਿੱਗ ਕੇ ਲੋਕ ਮਰਦੇ ਆ, ਕਿੰਨਾ ਕੁਝ ਹੋ ਰਿਹਾ, ਰੋਜ਼ ਐਕਸੀਡੈਂਟ, ਬਜ਼ੁਰਗ ਡਿੱਗ ਰਿਹਾ, ਗਰਭਵਤੀ ਮਹਿਲਾ ਦਾ ਬੁਰੀ ਹਾਲਤ ਹੋ ਰਹੀ ਹੈ। ਤੁਹਾਨੂੰ ਕੀ ਦੱਸੀਏ ਹੁਣ, ਮਤਲਬ ਕੀ ਦੱਸੀਏ ਤੁਹਾਨੂੰ ਵੀ ਸਾਡੇ ਕੋਲ ਜਿਹੜੀ ਗੱਲਾਂ ਆਉਂਦੀਆਂ। ਇਸ ਕਰਕੇ ਆਹ ਸਾਰੇ ਦੁਖੀ ਹੋ ਗਏ ਤੇ ਅੱਜ ਸਾਰੇ ਭਰਾਵਾਂ ਨੇ ਸਾਰੀ ਪਾਰਟੀ ਬਾਏ ਤੋੜ ਕੇ ਆਪਾਂ ਲੋਕਲ ਹਲਕੇ ਨੇ ਜਿਹੜੇ ਸਾਰਿਆਂ ਨੇ ਅੱਜ ਇਕੱਠੇ ਹੋ ਕੇ ਬੈਠੇ ਆ। ਇਸ ਲਈ ਤੁਹਾਡਾ ਸਾਰਿਆਂ ਦਾ ਆਂਦਾ ਧੰਨਵਾਦ ਹੈ। ਨਹੀਂ ਤੇ ਇਹਦੇ ਬਾਅਦ ਨੈਸ਼ਨਲ ਹਾਈਵੇ ਲੰਬੇ ਸਤਰ ਤੇ ਬੰਦ ਕਰਾਂਗੇ। ਅਜੇ ਵੀ ਆਪਾਂ ਇੱਥੋਂ ਨਹੀਂ ਉੱਠਣਾ, ਅਜੇ ਵੀ ਇੱਥੋਂ ਕਰਾਂਗੇ। ਹੁਣ ਮੇਰੀ ਬੇਨਤੀ ਹੈ ਕਿ ਅਫਸਰ
ਪਿਛਲੇ ਲੰਬੇ ਸਮੇਂ ਤੋਂ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕੰਮ ਲਗਾਇਆ ਜਾਏਗਾ, ਕਿਉਂ ਲਗਾਇਆ ਜਾ ਰਿਹਾ?
ਭਾਜੀ, ਬਿਲਕੁਲ ਝੂਠ ਮਾਰਦੇ ਆ। ਸਾਰੇ ਲੀਡਰ ਰਲੇ ਹੋਏ ਨੇ, ਸਾਰੀ ਪਾਰਟੀਆਂ ਦੇ ਲੀਡਰ ਰਲੇ ਹੋਏ ਨੇ, ਕੋਈ ਇੱਕ ਦੂਜੇ ਦੇ ਖਿਲਾਫ ਗੱਲ ਨਹੀਂ ਕਰਦਾ। ਅੱਜ ਆਮ ਲੋਕਾਂ ਨੂੰ ਕਿਉਂ ਉੱਠ ਕੇ ਖੜੇ ਹੋਣ ਦੀ ਲੋੜ ਪੈ ਗਈ? ਵੋਟਾਂ ਲੀਡਰ ਲੈਣ ਤੇ ਖੜੇ ਲੋਕ ਹੋਣ। ਇਹ ਭਾਈ ਸਾਹਿਬ ਸਾਰੇ ਅੰਨੇ ਅੰਨੇ ਪਾਰਟੀਆਂ ਤੋਂ ਜਿੰਨੇ ਵੀ ਖੜੇ ਆ, ਕਿਆ ਯਾਰ ਸਾਡੀ ਜ਼ਮੀਰ ਨਹੀਂ ਆ? ਸਾਰੇ ਦੀ ਜਾਗਦੀ ਜ਼ਮੀਰ ਆ ਜਿਹੜੇ ਇੱਥੇ ਇਕੱਠੇ ਹੋਏ ਆ। ਇਸ ਕਰਕੇ ਮੇਰਾ ਸਾਰੇ ਨਹੀਂ, ਆਪਾਂ ਇੱਥੇ ਬੈਠੇ ਨੇ, ਗੱਲ ਸੁਣਾ ਕੇ ਜਾਵਾਂਗੇ।
ਗੱਲ ਨਹੀਂ ਸੁਣੀ ਜਾਏਗੀ ਤਾਂ ਫਿਰ ਅਗਲਾ
ਗੱਲ ਸਾਨੂੰ ਸੁਣਾਣੀ ਆਉਂਦੀ ਹੈ, ਸੁਣਾ ਕੇ ਜਾਵਾਂਗੇ।